मम्मी को चाहिए पनीर की सब्जी। कोई तो कार्टून चैनल लगाए, यंगस्टर।
छोटे छोटे प्यारे प्यारे फूलों गहनों से होती है और इस प्रोग्राम की शोभा।
ਵੇ ਚੱਲ ਮੇਲੇ ਨੂੰ ਚੱਲੀਏ ਮੱਲਾ।
ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਕਰਾ ਕੇ ਵੇਖ ਲਓ, ਕਿਸੇ ਨੂੰ ਇਹ ਝੂਠ ਲੱਗਦਾ, ਅਰਸ਼ਾਂ ਤੋਂ ਪਰੀਆਂ ਬੁਲਾ ਕੇ ਵੇਖ ਲਓ।
ਆਓ ਜੀ।
ਆਓ ਲਾ ਕੇ ਲੋ।
Yes, sir.
ਜਾ ਕੇ
ਵੇਟ ਸਰ, ਬੇਟਾ ਸਰ, ਇੱਕ ਮਿੰਟ, ਇੱਕ ਮਿੰਟ। ਯੈਸ, ਵੇਟ, ਯੇ ਯੈਸ ਸਰ। Wait, wait, wait. Sir ਇੱਧਰ, ਸਰ ਤੁਸੀਂ ਨਾਲ ਜਾਓ। ਸਰ ਇੱਧਰ ਪਲੀਜ਼। ਇੱਕ ਮਿੰਟ, ਥੋੜਾ ਪਿੱਛੇ ਗਰੁੱਪ ਕਰਨਾ। ਯੈਸ, ਵੇਟ। ਬੇਟਾ, ਇਹ ਸਮਾਈਲ ਕਰਕੇ। ਗੁੱਡ। ਓਕੇ।
ਕੀ ਕਹਿਣਾ ਚਾਹੋਗੇ?
R.K Modern School ਦਾ ਅੱਜ ਐਨੂਅਲ ਫੰਕਸ਼ਨ ਹੈ ਔਰ ਬੱਚਿਆਂ ਨੇ ਬਹੁਤ ਹੀ ਰੰਗਾਰੰਗ ਕਾਰਜਕ੍ਰਮ ਇੱਥੇ ਪੇਸ਼ ਕੀਤੇ ਔਰ ਹਰ ਤਰੀਕੇ ਦੇ ਪ੍ਰੋਗਰਾਮ ਇੱਥੇ ਪੇਸ਼ ਕੀਤੇ ਗਏ, ਸੱਭਿਆਚਾਰ ਤੋਂ ਰਿਲੇਟਡ, ਐਜੂਕੇਸ਼ਨ ਤੋਂ ਰਿਲੇਟਡ। ਔਰ ਇਸ ਕਾਰਜਕ੍ਰਮ ਨੂੰ ਵੇਖ ਕੇ ਲੱਗਦਾ ਹੈ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਪੜ੍ਹਾਈ ਲਿਖਾਈ ਦਾ ਇੱਥੇ ਕਾਰਜਕ੍ਰਮ ਹੁੰਦਾ ਹੈ। ਔਰ ਇਹ ਸਕੂਲ 88 ਫੁੱਟ ਰੋਡ ਤੇ ਹੈ ਔਰ ਵੈਸੇ ਏਰੀਆ ਪਛੜਿਆ ਹੋਇਆ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ, ਖਾਸ ਕਰ ਸਰਦਾਰ ਦਿਲਬਾਗ ਸਿੰਘ ਜੀ ਜੋ ਕਿ ਪ੍ਰੈਜ਼ੀਡੈਂਟ ਨੇ ਔਰ ਉਹਨਾਂ ਦੀ ਸਾਰੀ ਟੀਮ ਹੈ, ਉਹਨਾਂ ਦਾ ਧੰਨਵਾਦ ਕਰਾਂਗਾ ਕਿ ਇਸ ਏਰੀਏ ਦੇ ਵਿੱਚ ਇੱਕ ਕੁਆਲਿਟੀ ਐਜੂਕੇਸ਼ਨ ਦੇ ਰਹੇ ਨੇ ਔਰ ਬੱਚਿਆਂ ਨੂੰ ਹਰ ਤਰੀਕੇ ਦੇ ਨਾਲ ਚੰਗੀ ਤੋਂ ਚੰਗੀ ਸਿੱਖਿਆ ਦਿੱਤੀ ਜਾ ਰਹੀ ਹੈ। ਔਰ ਇਸ ਸਕੂਲ ਦੇ ਵਿੱਚ ਖਾਸ ਕਰਕੇ ਦੇਖੋ, ਮੈਨੂੰ ਇਹ ਵੇਖਣ ਨੂੰ ਮਿਲਿਆ ਕਿ ਇੱਕ ਪਰਿਵਾਰ ਹੈ, ਕਿਉਂਕਿ ਇੱਥੇ ਰਾਸਾ ਦੇ ਦੇਖੋ ਸਾਰੇ ਹੀ ਸਰਦਾਰ ਹਰਪਾਲ ਸਿੰਘ ਜੀ ਔਰ ਉਹਨਾਂ ਦੇ ਕਾਰਜਕਾਰਨੀ ਦੇ ਸਾਰੇ ਹੀ ਮੈਂਬਰ ਆਏ ਨੇ ਔਰ ਅਸੀਂ ਸਾਰੇ ਰਲ ਮਿਲ ਕੇ ਸਾਡਾ ਇਹੀ ਪ੍ਰਯਾਸ ਹੈ ਕਿ ਬੱਚਿਆਂ ਦਾ ਸਰਵਾਂਗੀਣ ਵਿਕਾਸ ਹੋਵੇ, ਹਰ ਤਰੀਕੇ ਨਾਲ ਬੱਚੇ ਤਰੱਕੀ ਕਰਨ।
ਔਰ ਅਸੀਂ ਇਸ ਏਰੀਏ ਦੀ ਤਰੱਕੀ ਵਾਸਤੇ ਵੀ ਕੰਮ ਕਰ ਰਹੇ ਹਾਂ। ਬਤੌਰ ਐਮਐਲਏ ਸਾਡਾ ਫਰਜ਼ ਹੈ ਔਰ ਅਸੀਂ ਕੰਮ ਵੀ ਕਰ ਰਹੇ ਹਾਂ ਕਿ ਇਹ ਏਰੀਆ ਬਿਹਤਰ ਤੋਂ ਬਿਹਤਰ ਬਣਾਇਆ ਜਾਵੇ।
R.K Modern Senior Secondary School ਵਿਖੇ ਸਾਲਾਨਾ ਐਨੂਅਲ ਫੰਕਸ਼ਨ ਰੱਖਿਆ ਗਿਆ, ਜਿਸ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਆਈਪੀਐਸ, ਐਮਐਲਏ ਇਸ ਹਲਕੇ ਦੇ, ਨਾਰਥ ਹਲਕੇ ਦੇ ਐਮਐਲਏ, ਰਾਸਾ ਯੂਕੇ ਦੇ ਸਾਰੇ ਪ੍ਰਤੀਨਿਧੀ, ਸਰਦਾਰ ਹਰਪਾਲ ਸਿੰਘ ਜੀ, ਐਚਐਸ ਕਠਾਣੀਆ ਜੀ, ਰਵੀ ਜੀ, ਰਵੀ ਡੀਆਰ ਸਕੂਲ ਤੋਂ, ਸਾਰੇ ਜਿੰਨੇ ਵੀ ਸਾਡੇ ਗੁਰਮੁਖ ਸਿੰਘ ਅਰਜਨ ਮੰਗਾ, ਸਾਰੇ ਜਿਹੜੇ ਅਹੁਦੇਦਾਰ ਸਾਰੇ ਰਾਸਾ ਦੇ ਪਹੁੰਚੇ ਆ ਔਰ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਏ ਆ। ਔਰ ਮੈਂ ਕੁੰਵਰ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਣ ਕੇ ਸਾਡੇ ਸਕੂਲ ਦੇ ਵਿੱਚ ਚਰਨ ਪਾਏ ਔਰ ਬੱਚਿਆਂ ਨੂੰ ਬਹੁਤ ਵਧੀਆ ਗੱਲਾਂ ਦੱਸੀਆਂ ਵੀ ਬੱਚਿਆਂ ਨੇ ਕਿਸ ਤਰ੍ਹਾਂ ਅੱਗੇ ਜੀਵਨ 'ਚ ਆਪਣੇ ਵਧਣਾ ਆ, ਕਿਸ ਤਰ੍ਹਾਂ ਕਾਮਯਾਬੀ ਹਾਸਲ ਕਰਨੀ ਆ, ਕਿਉਂਕਿ ਪੜ੍ਹੇ ਲਿਖੇ ਬੰਦੇ ਦੇ ਜਿਹੜੇ ਵਿਚਾਰ ਹੁੰਦੇ ਆ ਉਹ ਬਹੁਤ ਵਧੀਆ ਹੁੰਦੇ, ਕਿਉਂਕਿ ਹਰ ਬੰਦੇ ਦੇ ਵੱਖਰੇ ਵੱਖਰੇ ਵਿਚਾਰ ਨੇ। ਔਰ ਜਿਹੜਾ ਪੜ੍ਹਿਆ ਲਿਖਿਆ ਬੰਦਾ ਚੰਗਾ ਕੈਂਡੀਡੇਟ ਆ, ਉਹ ਚੰਗੀ ਗੱਲ ਕਰਦਾ ਔਰ ਬੱਚਿਆਂ ਨੂੰ ਮੋਟੀਵੇਸ਼ਨ ਕਰਦਾ ਵੀ ਬੱਚਿਆਂ ਨੇ ਕਿੱਦਾਂ ਅੱਗੇ ਵਧਣਾ, ਕਿਸ ਤਰ੍ਹਾਂ ਫੀਲਡ ਦੇ ਵਿੱਚ ਜਾਣਾ। ਇਸ ਕਰਕੇ ਸਰ ਦਾ ਔਰ ਸਾਰੇ ਜਿੰਨੇ ਵੀ ਪੇਰੈਂਟਸ ਸਾਹਿਬਾਨ ਆਏ ਆ ਔਰ ਸਾਰੇ ਮੇਰਾ ਬੇਟਾ ਨਵਪ੍ਰੀਤ ਸਿੰਘ ਜਿਹਨੇ ਇਸ ਕੰਮ ਨੂੰ ਬੜਾ ਵਧੀਆ ਨੇਪਰੇ ਚਾੜ੍ਹਿਆ, ਵਧੀਆ ਤਰ੍ਹਾਂ ਕੀਤਾ, ਕਿਉਂਕਿ ਇਹ ਤਾਂ ਵੱਡੇ ਬੰਦੇ ਹੋ ਗਏ ਹੁਣ, ਇਹੋ ਹੀ ਸਾਰਾ ਕੰਮ ਸਾਂਭਦੇ ਆ। ਮੈਡਮ ਅਨਾਮਿਕਾ ਜੀ, ਜਸਵੰਤ ਮੈਡਮ ਨੇ, ਸੋਨਮ ਮੈਡਮ ਨੇ, ਹੋਰ ਜਿਹੜੇ ਬਾਕੀ ਸਾਰਾ ਸਟਾਫ ਹੈ ਜਿਨ੍ਹਾਂ ਸਾਰੇ ਰਲ ਕੇ ਇਸ ਕਾਰਜ ਨੂੰ ਪੂਰਾ ਕੀਤਾ। ਮੇਰੇ ਦੋਸਤ ਸਰ ਮਨਜੀਤ ਸਿੰਘ ਜੀ ਜਗਦੇਵ ਕਲਾਂ ਤੋਂ, ਔਰ ਉਹਨਾਂ ਦਾ ਬੜਾ ਸਹਿਯੋਗ ਰਿਹਾ ਮੇਰੇ ਨਾਲ ਇਸ ਫੰਕਸ਼ਨ ਦੇ ਵਿੱਚ। ਔਰ ਸਾਰੇ ਭੈਣ ਭਰਾਵਾਂ ਦਾ, ਜਿੰਨੇ ਰਾਸਾ ਯੂਕੇ ਦੇ ਜਿੰਨੇ ਵੀ ਕੈਂਡੀਡੇਟ ਆ ਔਰ ਜਿੰਨੇ ਵੀ ਸਾਡੇ ਪੇਰੈਂਟਸ ਆ, ਔਰ ਸਾਰਿਆਂ ਦੇ ਧੰਨਵਾਦ ਦੇ ਨਾਲ ਜਿਹੜਾ ਫੰਕਸ਼ਨ ਜਿਹੜਾ ਬੜਾ ਵਧੀਆ ਸੰਪੰਨ ਹੋਇਆ ਔਰ ਸਾਰੇ ਖੁਸ਼ੀ ਖੁਸ਼ੀ ਬੱਚੇ ਜਿਹੜੇ ਆ ਆਪਣੇ ਘਰਾਂ ਨੂੰ ਜਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਮੈਮ, ਕੀ ਨਾਮ ਹੈ?
ਹਾਂਜੀ, ਆਰਕੇ ਸਕੂਲ ਤੋਂ ਬੋਲ ਰਿਹਾ, ਅਨਾਮਿਕਾ। ਠੀਕ ਹੈ, ਮੈਂ ਇੱਥੇ ਐਜ਼ ਏ ਪ੍ਰਿੰਸੀਪਲ ਹਾਂ। ਇੱਥੇ ਸਾਡੇ ਬੱਚਿਆਂ ਦਾ ਅੱਜ ਐਨੂਅਲ ਫੰਕਸ਼ਨ ਹੋਇਆ। ਬੱਚਿਆਂ ਨੇ ਬਹੁਤ ਵਧੀਆ ਪਰਫਾਰਮ ਕੀਤਾ। ਸਾਡੇ ਬੱਚੇ ਜਿਹੜੇ ਕਿ ਕੋ-ਕਰਿਕੂਲਰ ਐਕਟੀਵਿਟੀਜ਼ ਕਰਦੇ ਨੇ, ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ। ਡਾਕਟਰ ਕੁੰਵਰ ਵਿਜੇ ਪ੍ਰਤਾਪ ਜੀ ਆਏ ਸੀ, ਜਿਨ੍ਹਾਂ ਨੇ ਬੱਚਿਆਂ ਨੂੰ ਪ੍ਰਾਈਜ਼ ਦਿੱਤਾ, ਔਰ ਹੋਰ ਸਾਡੇ ਸਕੂਲ ਦੇ ਯੂਕੇ ਰਾਸਾ ਦੇ ਆਏ ਸੀ ਚੇਅਰਮੈਨ ਹਰਪਾਲ ਸਿੰਘ ਜੀ, ਉਹਨਾਂ ਨੇ ਵੀ ਬੱਚਿਆਂ ਨੂੰ ਸਨਮਾਨਿਤ ਕੀਤਾ। ਸਾਡੇ ਸਮੂਹ ਸਟਾਫ ਨੇ, ਸਾਡੇ ਬੱਚਿਆਂ ਨੇ, ਸਾਰਿਆਂ ਨੇ ਯੋਗਦਾਨ ਦਿੱਤਾ ਇਸ ਕਾਰਜਕ੍ਰਮ ਨੂੰ ਪੂਰਾ ਕਰਨ ਦਾ। ਧੰਨਵਾਦ।